ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਬੜੇ ਮਹੱਤਵਪੂਰਨ ਸਿਧਾਂਤਕ ਸਵਾਲ ਨੇ ਗ੍ਰਾਫਾਂ ਨਾਲ ਜੁੜੇ ਹੋਏ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ ਹੈਗੀ ਹੈ, ਜੋ ਕਿ CBSE ਵਾਲੀ ਕਿਤਾਬ ਹੈਗੀ ਹੈ, NCERT ਦੀ ਇੱਕੋ ਹੀ ਕਿਤਾਬ ਹੈ ਉਹ, ਚਾਹੇ ਪੰਜਾਬ ਬੋਰਡ ਹੈ ਚਾਹੇ ਸੈਂਟਰ ਬੋਰਡ ਹੈ। ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਹੁਣ ਇਹ ਬੜੇ ਮਹੱਤਵਪੂਰਨ ਸਿਧਾਂਤਕ ਸਵਾਲ ਨੇ, ਇਹਨਾਂ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਦੇਖਿਓ ਤੇ ਇਹਦਾ ਚੰਗਾ ਤਰ੍ਹਾਂ ਅਭਿਆਸ ਕਰਿਓ। ਇਹ ਗ੍ਰਾਫਾਂ ਨਾਲ ਜੁੜੇ ਹੋਏ ਨੇ ਸਵਾਲ। ਗ੍ਰਾਫ ਵਿੱਚ ਸਰਲ ਰੇਖਾ ਭਾਵ ਸਟ੍ਰੇਟ ਲਾਈਨ ਗ੍ਰਾਫ, ਸਿੱਧੀ ਰੇਖਾ ਜਿਹੜੀ ਹੈ ਉਹ ਕੀ ਦਰਸਾਉਂਦੀ ਹੈ? ਸੋ ਇਹ ਜਿਹੜੇ ਗ੍ਰਾਫ ਦੇ ਵਿੱਚ ਸਰਲ ਰੇਖਾ ਜਿਹੜੀ ਹੈ, ਹੁਣ ਅਸੀਂ ਗਤੀ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਗਤੀ ਦੇ ਸੰਦਰਭ 'ਚ ਗੱਲ ਕਰਾਂਗੇ। ਸੋ ਗਤੀ ਦੇ ਗ੍ਰਾਫਾਂ ਦੇ ਸੰਦਰਭ ਦੇ ਵਿੱਚ ਦੋ ਗੱਲਾਂ ਨੇ, ਇੱਕ ਹੈਗਾ ਦੂਰੀ ਸਮਾਂ ਗ੍ਰਾਫ ਤੇ ਦੂਜਾ ਹੈਗਾ ਵੇਗ ਸਮਾਂ ਗ੍ਰਾਫ। ਠੀਕ ਹੈ। ਸੋ ਦੂਰੀ ਸਮਾਂ ਗ੍ਰਾਫ ਦੇ ਵਿੱਚ ਦੋ ਗੱਲਾਂ ਨੇ, ਇੱਕ ਤੇ ਸਰਲ ਰੇਖਾ ਸਮਾਨ ਚਾਲ ਜਾਂ ਇੱਕੋ ਦਿਸ਼ਾ ਵਿੱਚ ਸਮਾਨ ਵੇਗ ਦਰਸਾਉਂਦੀ ਹੈ। ਇਹ ਬੱਚਿਓ ਚੰਗੀ ਤਰ੍ਹਾਂ ਤੁਸੀਂ ਕੰਠ ਕਰ ਲੈਣੀਆਂ ਗੱਲਾਂ, ਇਹ ਬੜੀਆਂ ਹੀ ਮਹੱਤਵਪੂਰਨ ਨੇ। ਕੰਠ ਕਰ ਲੈਣਗੀਆਂ ਫਿਰ ਤੁਸੀਂ ਬਾਰ-ਬਾਰ ਦੁਹਰਾਉਂਦੇ ਰਹੋਗੇ, ਜਿਹੜੇ ਸਵਾਲ ਕਰਾਂਗੇ ਅਸੀਂ ਜਿਹੜੇ ਅੱਗੇ, ਤੇ ਤੁਹਾਨੂੰ ਇਹ ਗੱਲਾਂ ਬੜੀਆਂ ਸੌਖੀ ਸਮਝ ਆ ਜਾਣਗੀਆਂ। ਤੇ ਤੁਹਾਨੂੰ ਇਹ ਆਮ ਤੌਰ ਤੇ ਵਿਦਿਆਰਥੀ ਬੜੇ ਘਬਰਾਉਂਦੇ ਨੇ ਇੱਦਾਂ ਦੇ ਅਧਿਆਇ ਦੇਖ ਕੇ, ਮੋਸ਼ਨ ਦਾ, ਗਤੀ ਦਾ, ਉਹ ਜਿਹੜੇ ਗਣਿਤਿਕ ਸਵਾਲ ਹੁੰਦੇ ਨੇ ਉਹ ਤੋਂ ਘਬਰਾ ਜਾਂਦੇ ਨੇ, ਪਰ ਇਹ ਬਹੁਤ ਸੌਖੇ ਹੁੰਦੇ ਨੇ। ਠੀਕ ਹੈ। ਤੇ ਦੂਜੀ ਗੱਲ ਇਹ 'ਚ ਹੈਗੀ ਹੈ, ਐਕਸ ਧੁਰੇ ਜਾਂ ਸਮਾਂ ਧੁਰੇ ਦੇ ਸਮਾਂਤਰ ਜੇ ਸਰਲ ਰੇਖਾ ਹੋਵੇ ਉਹ ਸਿਫਰ ਚਾਲ ਦਰਸਾਉਂਦੀ ਹੈ। ਠੀਕ ਹੈ, ਭਾਵ ਦੂਰੀ 'ਚ ਕੋਈ ਬਦਲਾਅ ਨਹੀਂ ਜਾਂ ਵਸਤੂ ਗਤੀਹੀਣ ਹੈ। ਜੇ ਦੂਰੀ ਨਹੀਂ ਬਦਲ ਰਹੀ, ਮੂਲ ਬਿੰਦੂ ਜਿੱਥੇ ਖੜੀ ਸੀ ਪਹਿਲੇ ਉੱਥੇ ਹੀ ਰਿਹਾ, ਦੂਰੀ 'ਚ ਕੋਈ ਬਦਲਾਅ ਨਹੀਂ ਆ ਰਿਹਾ, ਯਾਨੀ ਕਿ ਵਸਤੂ ਗਤੀਹੀਣ ਹੈ। ਤੇ ਉਦੋਂ ਫਿਰ ਬੱਚਿਓ ਜਿਹੜਾ ਗ੍ਰਾਫ ਹੋਏਗਾ ਉਹ ਐਕਸ ਧੁਰੇ ਦੇ ਸਮਾਂਤਰ ਸਰਲ ਰੇਖਾ ਹੋਏਗੀ। ਠੀਕ ਹੈ, ਇਹ ਅੱਗੇ ਮੈਂ ਗ੍ਰਾਫ ਬਣਾ ਕੇ ਤੁਹਾਨੂੰ ਸਾਰੇ ਦੱਸਾਂਗਾ। ਦੂਜਾ ਆ ਗਿਆ ਵੇਗ ਸਮਾਂ ਗ੍ਰਾਫ। ਇਹ ਸੀਗਾ ਦੂਰੀ ਸਮਾਂ ਗ੍ਰਾਫ, ਇਹ ਹੈਗਾ ਵੇਗ ਸਮਾਂ ਗ੍ਰਾਫ। ਇਹਦੇ ਵਿੱਚ ਸਰਲ ਰੇਖਾ ਸਮਾਨ ਪ੍ਰਵੇਗ ਦਰਸਾਉਂਦੀ ਹੈ।
ਠੀਕ ਹੈ। ਸਮਾਨ ਪ੍ਰਵੇਗ, ਵੇਗ ਬਟਾ ਸਮਾਂ ਪ੍ਰਵੇਗ ਹੁੰਦਾ ਹੈ। ਜੇ ਵੇਗ ਦਾ ਪਰਿਵਰਤਨ ਬਟਾ ਸਮਾਂ ਪ੍ਰਵੇਗ ਹੁੰਦਾ ਹੈ। ਸੋ ਦੂਰੀ ਬਟਾ ਸਮਾਂ ਚਾਲ ਹੁੰਦਾ ਹੈ। ਸੋ ਇੱਥੇ ਆ ਜਾਏਗਾ ਸਮਾਨ ਚਾਲ, ਇੱਥੇ ਆ ਜਾਏਗਾ ਸਮਾਨ ਪ੍ਰਵੇਗ ਦਰਸਾਉਂਦੀ ਹੈ। ਤੇ ਜੇ ਹੁਣ x ਧੁਰੇ ਦੇ ਸਮਾਂਤਰ ਹੋਵੇ, x ਧੁਰੇ ਜਾਂ ਸਮਾਂ ਧੁਰੇ ਦੇ ਸਮਾਂਤਰ ਸਰਲ ਰੇਖਾ ਸਿਫਰ ਪ੍ਰਵੇਗ ਦਰਸਾਉਂਦੀ ਹੈ। ਠੀਕ ਹੈ। ਜਿਵੇਂ ਇੱਥੇ ਸਿਫਰ ਚਾਲ ਦਰਸਾਉਂਦੀ ਹੈ, ਇੱਥੇ ਸਿਫਰ ਪ੍ਰਵੇਗ ਦਰਸਾਉਂਦੀ ਹੈ। ਭਾਵ ਵਸਤੂ ਦਾ ਵੇਗ ਸਮਾਨ ਹੈ, ਵਸਤੂ ਗਤੀਹੀਨ ਨਹੀਂ ਹੈਗੀ, ਗਤੀ ਕਰ ਰਹੀ ਹੈ, ਪਰ ਉਹਦਾ ਵੇਗ ਸਮਾਨ ਹੈ, ਉਹਦੀ ਦਿਸ਼ਾ ਇੱਕੋ ਹੀ ਹੈ, ਉਹਦੀ ਚਾਲ ਇੱਕੋ ਹੀ ਹੈ। ਇਹਦਾ ਮਤਲਬ ਹੁਣ ਦੇਖੋ ਬੱਚੋ, ਇਹ ਸਾਰੀਆਂ ਗੱਲਾਂ ਨੂੰ ਸਮਝਾਉਂਦੇ ਹੋਏ ਅਸੀਂ ਗ੍ਰਾਫ ਦੇਖਦੇ ਹਾਂ। ਇਹ ਦੇਖੋ, ਪਹਿਲੇ ਤਿੰਨ ਗ੍ਰਾਫ ਨੇ ਬੱਚੋ ਦੂਰੀ ਅਤੇ ਸਮੇਂ ਤੇ, ਦੂਰੀ ਸਮਾਂ। ਇਹ ਯਾਦ ਰੱਖਣਾ, ਦੂਰੀ ਬਟਾ ਸਮਾਂ ਕਿਹਦੇ ਬਰਾਬਰ ਹੁੰਦਾ ਬੱਚੋ? ਚਾਲ। ਠੀਕ ਹੈ। ਹੁਣ ਜੇ ਬੱਚੋ x ਧੁਰਾ, ਇਹ x ਧੁਰਾ ਹੈਗਾ, ਸਮਾਂ ਧੁਰਾ x ਧੁਰਾ, ਜਿਹੜਾ ਲੇਟਵਾਂ ਹੈਗਾ, ਲੇਟਵਾਂ ਧੁਰਾ, ਉਹਨੂੰ x ਧੁਰਾ ਕਹਿੰਦੇ ਆ ਤੇ ਉਹਨੂੰ ਸਮੇਂ ਦੇ ਤੌਰ ਤੇ ਅਸੀਂ ਲੈ ਕੇ, ਸਮੇਂ ਦਾ ਧੁਰਾ ਲੈ ਕੇ ਚੱਲਦੇ ਹਾਂ। ਤੇ ਜੇ ਇਹਦੇ ਸਮਾਂਤਰ ਹੈ, ਯਾਨੀ ਕਿ ਦੂਰੀ ਸਮੇਂ ਦੇ ਨਾਲ ਦੂਰੀ ਬਦਲਦੀ ਨਹੀਂ ਪਈ, ਇੱਥੇ ਵੀ ਇੰਨੀ ਦੂਰੀ, ਇੱਥੇ ਵੀ ਇੰਨੀ ਦੂਰੀ, ਇੱਥੇ ਵੀ ਇੰਨੀ ਦੂਰੀ, ਭਾਵ ਦੂਰੀ 'ਚ ਕੋਈ ਬਦਲਾਅ ਨਹੀਂ ਹੈਗਾ, ਭਾਵ ਚਾਲ ਸਿਫਰ ਹੈ, ਭਾਵ ਵਸਤੂ ਗਤੀਹੀਨ ਹੈ। ਤੇ ਬੱਚਿਓ ਦੇਖੋ, ਚਾਲ ਵੱਧਦੀ ਪਈ ਹੈ, ਵੱਧਦੀ ਪਈ ਹੈ, ਵੱਧਦੀ ਪਈ ਹੈ। ਇਹ ਮਤਲਬ ਕਿ ਸਮੇਂ ਦੇ ਨਾਲ ਦੂਰੀ ਵੱਧਦੀ ਪਈ ਹੈ, ਦੇਖੋ ਸਮੇਂ ਨਾਲ ਦੂਰੀ ਵੱਧਦੀ ਪਈ ਹੈ, ਇੱਥੇ ਆਇਆ, ਇੱਥੇ ਹੋ ਗਈ, ਅਗਲਾ ਸਮਾਂ ਗਿਆ, ਦੂਰੀ ਹੋ ਗਈ। ਸੋ ਇਹ ਸਿੱਧੀ ਰੇਖਾ ਸਮਾਨ ਚਾਲ, ਇਹਦਾ ਮਤਲਬ ਕੀ ਹੈ? ਵਸਤੂ ਸਮਾਨ ਚਾਲ ਦੇ ਨਾਲ ਚੱਲਦੀ ਪਈ ਹੈ। ਠੀਕ ਹੈ। ਤੇ ਜੇ ਇੱਥੋਂ ਦੀ ਇੱਦਾਂ ਆਵੇ, ਯਾਨੀ ਕਿ ਵਸਤੂ ਪਹਿਲੇ ਦੂਰ ਸੀ, ਇਹ ਦੇਖੋ ਇਹ ਜ਼ੀਰੋ ਸਮਾਂ ਹੈ, ਇਹ ਸਿਫਰ ਸਮਾਂ ਹੈ, ਪਹਿਲੇ ਹੀ ਦੂਰ ਸੀ ਤੇ ਹੁਣ ਵਾਪਸ ਘਰ ਆ ਗਈ ਹੈ, ਇੱਥੇ ਵਾਪਸ ਆ ਗਈ ਹੈ ਸਮੇਂ ਦੇ ਨਾਲ। ਸੋ ਸਮਾਨ ਚਾਲ, ਇਹ ਵੀ ਸਮਾਨ ਚਾਲ ਹੈ, ਇਹ ਵੀ ਸਮਾਨ ਚਾਲ ਹੈ, ਪਰ ਇੱਥੇ ਵਸਤੂ ਵਾਪਸ ਆਉਂਦੀ ਹੈ, ਵਸਤੂ ਇੱਥੇ ਵਾਪਸ ਆ ਗਈ। ਠੀਕ ਹੈ, ਇਹਦਾ ਮਤਲਬ ਹੈ। ਫਿਰ ਇਹ ਦੇਖੋ ਬੱਚੋ, ਵੇਗ ਬਟਾ ਸਮਾਂ। ਸੋ ਵੇਗ ਦਾ ਪਰਿਵਰਤਨ ਬਟਾ ਸਮਾਂ ਕਿਹਦੇ ਬਰਾਬਰ ਹੁੰਦਾ ਹੈ? ਪ੍ਰਵੇਗ ਦੇ। ਸੋ ਇਹ ਹੈਗਾ ਸਮਾਨ ਚਾਲ, ਭਾਵ ਪ੍ਰਵੇਗ ਸਿਫਰ ਹੈ। ਜਦੋਂ ਚਾਲ ਸਮਾਨ ਹੁੰਦੀ ਹੈ, ਚਾਲ ਵਿੱਚ ਕੋਈ ਫਰਕ ਨਹੀਂ ਪੈਂਦਾ, ਚਾਲ 'ਚ ਕੋਈ ਬਦਲਾਅ ਨਹੀਂ ਹੁੰਦਾ ਤੇ ਪ੍ਰਵੇਗ ਸਿਫਰ ਹੁੰਦਾ ਹੈ। ਸੋ ਇਹਦਾ ਮਤਲਬ ਹੈ ਸਮਾਨ ਚਾਲ ਜੇ ਇਹ ਐਕਸ ਧੁਰੇ ਦੇ ਸਮਾਂਤਰ ਹੈ। ਤੇ ਜੇ ਬੱਚੋ ਇਦਾਂ ਸਿੱਧੀ ਹੈ, ਇਹਦਾ ਕਿ ਸਮਾਨ ਧਨਾਤਮਕ ਪ੍ਰਵੇਗ। ਜੇ ਸਰਲ ਰੇਖਾ ਖੱਬੇ ਤੋਂ ਸੱਜੇ ਨੂੰ ਉੱਪਰ ਨੂੰ ਜਾ ਰਹੀ ਹੈ, ਇਹਦਾ ਮਤਲਬ ਪ੍ਰਵੇਗ ਧਨਾਤਮਕ ਹੈ। ਪਰ ਜੇ ਬੱਚੋ ਸਰਲ ਰੇਖਾ ਹੈਗੀ ਏ ਤੇ ਜਿਹੜੀ ਰੇਖਾ ਹੈਗੀ ਏ ਖੱਬੇ ਤੋਂ ਸੱਜੇ ਨੂੰ ਥੱਲੇ ਆ ਰਹੀ ਹੈ, ਤੇ ਫਿਰ ਸਮਾਨ ਰਿਣਾਤਮਕ ਪ੍ਰਵੇਗ, ਫਿਰ ਪ੍ਰਵੇਗ ਰਿਣਾਤਮਕ ਹੈ। ਯਾਦ ਰੱਖਣਾ, ਖੱਬੇ ਤੋਂ ਸੱਜੇ ਜੇ ਉੱਪਰ ਜਾਂਦੀ ਹੈ ਤੇ ਕੀ ਹੈ? ਪ੍ਰਵੇਗ ਧਨਾਤਮਕ ਹੈ। ਤੇ ਜੇ ਖੱਬੇ ਤੋਂ ਸੱਜੇ ਥੱਲੇ ਆਂਦੀ ਹੈ ਤੇ ਪ੍ਰਵੇਗ ਰਿਣਾਤਮਕ ਹੈ। ਸੋ ਬੱਚਿਓ, ਇਹ ਸੀ ਦੂਰੀ ਸਮਾਂ, ਦੂਰੀ ਸਮਾਂ, ਦੂਰੀ ਸਮਾਂ, ਇਹਦੇ ਤਿੰਨ ਵੱਖ-ਵੱਖ ਰੂਪ ਦੱਸੇ, ਅਲੱਗ-ਅਲੱਗ ਇਹ ਅਵਸਥਾਵਾਂ ਨੇ। ਇੱਥੇ ਗਤੀਹੀਣ ਹੈ, ਸਮਾਨ ਚਾਲ ਹੈ, ਸਮਾਨ ਚਾਲ ਪਰ ਵਸਤੂ ਵਾਪਸ ਆ ਰਹੀ ਹੈ। ਇੱਥੇ ਕੀ ਹੈ? ਵੇਗ ਸਮਾਂ, ਵੇਗ ਸਮਾਂ, ਵੇਗ ਸਮਾਂ। ਇੱਥੇ ਵੇਗ ਸਿਫਰ ਹੈ, ਇਸ ਪ੍ਰਵੇਗ ਸਿਫਰ ਹੈ, ਭਾਵ ਚਾਲ ਸਮਾਨ ਹੈ। ਠੀਕ ਹੈ। ਇਸ ਸਮੇਂ ਤੇ ਵੀ ਚਾਲ ਇੰਨੀ ਹੈ, ਇਸ ਸਮੇਂ ਤੇ ਵੀ ਚਾਲ ਇੰਨੀ ਹੈ, ਇਸ ਸਮੇਂ ਤੇ ਵੀ ਚਾਲ ਇੰਨੀ ਹੈ। ਜੋ ਵੇਗ ਦੇ ਦਿਸ਼ਾ ਦੇ ਨਾਲ ਚਾਲ ਔਰ ਵੇਗ ਦਾ ਜਿਹੜਾ ਇਹ ਸੰਖਿਆਤਮਕ ਮੁੱਲ ਹੁੰਦਾ, ਇੱਕੋ ਹੀ ਹੁੰਦਾ। ਠੀਕ ਹੈ। ਤੇ ਇਹ ਬੱਚਿਓ ਇਦਾਂ ਆ ਗਿਆ, ਦੇਖੋ ਇਹ ਚਾਲ ਵਿੱਚ ਬਦਲਾਅ ਆ ਰਿਹਾ, ਵੇਗ ਦੇ ਵਿੱਚ ਬਦਲਾਅ ਆ ਰਿਹਾ। ਇਹ ਦੇਖੋ ਸਮੇਂ ਦੇ ਨਾਲ ਬਦਲਦਾ ਪਿਆ, ਪਰ ਇਹ ਜੇ ਸਰਲ ਰੇਖਾ ਹੈ ਤੇ ਸਮਾਨ ਧਨਾਤਮਕ ਪ੍ਰਵੇਗ ਹੈਗਾ। ਠੀਕ ਹੈ ਜੀ। ਸੋ ਇਹ ਬੱਚਿਓ, ਇਹ ਗ੍ਰਾਫਾਂ ਨੂੰ ਬੜੇ ਧਿਆਨ ਦੇ ਨਾਲ ਤੁਸੀਂ ਦੇਖਣਾ ਤੇ ਸਮਝਣਾ ਹੈ, ਚੰਗੀ ਤਰ੍ਹਾਂ ਆਪ ਕਰ ਕਰਕੇ ਦੇਖਣਾ ਹੈ। ਠੀਕ ਹੈ। ਤੇ ਜਿਹੜੀ ਮੈਂ ਗੱਲਾਂ ਬੋਲੀਆਂ ਉਹਨੂੰ ਧਿਆਨ ਨਾਲ ਸੁਣੋ ਤੇ ਇੱਕ ਪੇਪਰ ਲੈ ਕੇ, ਵਰਕਾ ਲੈ ਕੇ, ਕਾਗਜ਼ ਲੈ ਕੇ ਤੇ ਤੁਸੀਂ ਪੈਨ ਲੈ ਕੇ ਇਹਨੂੰ ਨਾ ਇਹਦਾ ਅਭਿਆਸ ਚੰਗੀ ਤਰ੍ਹਾਂ ਕਰੋ। ਠੀਕ ਹੈ। ਆਓ ਦੇਖੀਏ ਹੁਣ ਅਗਲਾ, ਸਮਾਨ ਅਤੇ ਅਸਮਾਨ ਗਤੀ ਦੇ ਦੂਰੀ ਸਮਾਂ ਗ੍ਰਾਫ। ਹੁਣ ਅਸੀਂ ਸਿੱਧਾ ਰੇਖਾ ਵਾਲੇ ਕੀਤੇ ਨਾ, ਹੁਣ ਅਸੀਂ ਕਰਦੇ ਸਮਾਨ ਅਤੇ ਅਸਮਾਨ ਦੂਰੀ ਸਮਾਂ ਗ੍ਰਾਫ ਕਿਵੇਂ ਦੇ ਦਿਸਦੇ ਹਨ। ਉਸੇ ਗੱਲਾਂ ਨੂੰ, ਗ੍ਰਾਫਾਂ ਨੂੰ ਮੈਂ ਬਦਲ ਬਦਲ ਕੇ ਚੰਗੀ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਪਸ਼ਟ ਹੋ ਜਾਵੇ। ਇਹ ਦੇਖੋ, ਸਮਾਨ ਗਤੀ ਦਾ ਦੂਰੀ ਸਮਾਂ ਗ੍ਰਾਫ ਸਰਲ ਰੇਖਾ ਹੈ। ਠੀਕ ਹੈ। ਤੇ ਅਸਮਾਨ ਗਤੀ ਦਾ ਦੂਰੀ ਸਮਾਂ ਗ੍ਰਾਫ ਆਰੇਖੀ ਹੈ, ਜੋ ਰੇਖੀ ਨਹੀਂ ਹੈ, ਭਾਵ ਨਾਨ ਲੀਨੀਅਰ ਹੈ, ਜੋ ਦਰਸਾਉਂਦਾ ਹੈ ਕਿ ਸਮੇਂ ਦੇ ਨਾਲ ਚਾਲ ਬਦਲ ਰਹੀ ਹੈ। ਠੀਕ ਹੈ। ਇਹ ਦੇਖੋ ਬੱਚਿਓ, ਇਹ ਦੂਰੀ ਸਮਾਂ ਤੇ ਇਹ ਸਿੱਧੀ ਰੇਖਾ, ਇਹਨਾਂ ਸਮਾਨ ਗਤੀ ਹੈਗੀ ਹੈ। ਤੇ ਇੱਥੇ ਦੇਖੋ ਬੱਚਿਓ, ਇਹ ਸਿੱਧੀ ਰੇਖਾ ਨਹੀਂ ਹੈਗੀ, ਇਹ ਵਕਰ ਹੈਗੀ ਹੈ। ਇੱਥੇ ਇਦਾਂ ਹੈਗੀ ਹੈ, ਇਹ ਮਤਲਬ ਇਦਾਂ ਵੀ ਹੋ ਸਕਦੀ ਹੈ, ਇਦਾਂ ਵੀ ਹੋ ਸਕਦੀ ਹੈ। ਸੋ ਇਹ ਅਸਮਾਨ ਗਤੀ ਦਰਸਾਉਂਦੀ ਹੈ, ਇਹ ਵੀ ਅਸਮਾਨ ਗਤੀ ਦਰਸਾਉਂਦੀ ਹੈ। ਸੋ ਯਾਦ ਰੱਖਣਾ, ਸਿੱਧੀ ਰੇਖਾ ਦਾ ਮਤਲਬ ਹੈ ਸਮਾਨ ਗਤੀ, ਤੇ ਜੇ ਰੇਖਾ ਸਿੱਧੀ ਨਹੀਂ ਹੈਗੀ ਤੇ ਅਸਮਾਨ ਗਤੀ। ਬੱਚਿਓ, ਨਿੱਕੇ ਨਿੱਕੇ ਸਵਾਲ, ਖਾਲੀ ਥਾਂ ਭਰੋ ਜਾਂ ਨਿੱਕੇ ਨਿੱਕੇ ਸਵਾਲ ਜਵਾਬ ਇੱਕ ਇੱਕ ਨੰਬਰ ਦੇ, ਦੋ ਦੋ ਨੰਬਰ ਦੇ ਇੱਦਾਂ ਦੇ ਸਵਾਲ ਆ ਸਕਦੇ ਨੇ ਵੀ ਗ੍ਰਾਫ ਬਣਾ ਕੇ ਦੱਸੋ। ਠੀਕ ਹੈ ਨਾ, ਵੀ ਸਮਾਨ ਗਤੀ ਦਾ ਗ੍ਰਾਫ ਕਿੱਦਾਂ ਦਾ ਦਿਖੇਗਾ, ਅਸਮਾਨ ਗਤੀ ਦਾ ਗ੍ਰਾਫ ਕਿੱਦਾਂ ਦਾ ਦਿਖੇਗਾ। ਠੀਕ ਹੈ। ਸੋ ਇਹ ਚੀਜ਼ਾਂ ਨੂੰ ਚੰਗੀ ਤਰ੍ਹਾਂ ਸਮਝ ਲਵੋ। ਜੇ ਦੂਰੀ ਸਮਾਂ ਗ੍ਰਾਫ ਵਿੱਚ x ਧੁਰੇ, ਭਾਵ ਸਮਾਂ ਧੁਰਾ, x ਧੁਰੇ ਨੂੰ ਸਮਾਂ ਧੁਰਾ ਲੈ ਕੇ ਚੱਲਦੇ ਹਾਂ, ਦੇ ਸਮਾਂਤਰ ਸਰਲ ਰੇਖਾ ਹੋਵੇ ਤਾਂ ਇਸ ਦਾ ਕੀ ਮਤਲਬ ਹੈ? ਠੀਕ ਹੈ। ਹੁਣ ਇਹ ਗੱਲਾਂ ਨੂੰ ਮੈਂ ਥੋੜਾ ਵੱਖਰੇ ਰੂਪ 'ਚ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਰਿਹਾ ਤਾਂ ਕਿ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ। ਜੇ ਦੂਰੀ ਸਮਾਂ ਗ੍ਰਾਫ ਵਿੱਚ, ਗ੍ਰਾਫ ਜਿਹੜਾ ਹੈ, ਇਹ ਗ੍ਰਾਫ ਹੈਗਾ, ਲਾਲ ਰੰਗ ਦਾ ਗ੍ਰਾਫ ਹੈਗਾ, x ਧੁਰੇ ਭਾਵ ਸਮਾਂ ਧੁਰਾ ਦੇ ਸਮਾਂਤਰ ਸਰਲ ਰੇਖਾ ਹੋਵੇ, ਹੈਗਾ ਨਾ, ਸਮਾਂਤਰ ਸਰਲ ਰੇਖਾ ਹੋਵੇ ਤਾਂ ਇਸ ਦਾ ਮਤਲਬ ਹੈ ਕਿ ਸਮੇਂ ਦੇ ਨਾਲ ਮੂਲ ਬਿੰਦੂ, ਓਰੀਜਨ ਜਿਹਨੂੰ ਕਹਿੰਦੇ ਆ, ਤੋਂ ਵਸਤੂ ਦੀ ਦੂਰੀ ਵਿੱਚ ਕੋਈ ਬਦਲਾਅ ਨਹੀਂ ਹੈ। ਭਾਵ ਹੈ ਦੇਖੋ, ਇੱਥੇ ਜਿੰਨੀ ਦੂਰੀ ਸੀ ਇੱਥੇ ਵੀ ਇੰਨੀ ਦੂਰੀ, ਇਹ ਸਮਾਂ ਅੱਗੇ ਵਧੀ ਗਿਆ ਪਰ ਦੂਰੀ ਵਿੱਚ ਕੋਈ ਬਦਲਾਅ ਨਹੀਂ ਆ ਰਿਹਾ। ਦੇਖੋ, ਦੂਰੀ x ਧੁਰੇ ਤੋਂ ਜਿੰਨੀ ਉਚਾਈ ਦਿਖਾ ਰਹੀ ਸੀ ਉਨੀ ਹੈ, ਭਾਵ ਦੂਰੀ 'ਚ ਕੋਈ ਬਦਲਾਅ ਨਹੀਂ ਆਇਆ। ਭਾਵ ਵਸਤੂ ਵਿਰਾਮ ਅਵਸਥਾ ਵਿੱਚ ਹੈ ਜਾਂ ਗਤੀਹੀਣ ਹੈ, ਭਾਵ ਵਸਤੂ ਖੜੀ ਹੈ, ਰੁਕੀ ਹੋਈ ਹੈ, ਗਤੀਹੀਣ ਹੈ, ਗਤੀਸ਼ੀਲ ਨਹੀਂ ਹੈ। ਠੀਕ ਹੈ ਜੀ, ਇਹਦਾ ਇਹ ਮਤਲਬ ਹੈ। ਹੁਣ ਆ ਗਿਆ ਦੂਜਾ, ਵੇਗ ਤੇ ਸਮਾਂ। ਜੇ ਵਸਤੂ ਸਮਾਨ ਵੇਗ ਨਾਲ ਗਤੀ ਕਰ ਰਹੀ ਹੈ ਤਾਂ ਉਸ ਦਾ ਵੇਗ ਸਮਾਂ ਗ੍ਰਾਫ ਕਿਵੇਂ ਦਾ ਹੋਵੇਗਾ? ਠੀਕ ਹੈ, ਜੇ ਵਸਤੂ ਸਮਾਨ ਵੇਗ ਨਾਲ ਗਤੀ ਕਰ ਰਹੀ ਹੈ ਤਾਂ ਉਸ ਦਾ ਵੇਗ ਸਮਾਂ ਗ੍ਰਾਫ x ਧੁਰੇ ਸਮਾਂ ਧੁਰਾ ਦੇ ਸਮਾਂਤਰ ਸਰਲ ਰੇਖਾ ਹੋਵੇਗਾ। X ਧੁਰੇ ਤੋਂ ਇਸ ਸਰਲ ਰੇਖਾ ਦੀ ਦੂਰੀ ਵਸਤੂ ਦੇ ਵੇਗ ਦੀ ਮਾਤਰਾ ਦੱਸੇਗੀ। ਇਹ ਦੇਖੋ ਬੱਚੋ, ਜਿਹੜੀ ਹੁੰਦੀ ਹੈ ਨਾ ਇੱਥੋਂ ਦੀ ਦੂਰੀ, ਇਹ ਅਸੀਂ ਗ੍ਰਾਫ 8ਵੀਂ 'ਚ ਪੜ੍ਹ ਚੁੱਕੇ ਹਾਂ। ਇੱਥੋਂ ਦੀ ਲੈ ਕੇ ਇੱਥੇ ਤੱਕ ਜਿਹੜੀ ਇਹ ਖੜਵੀਂ ਦੂਰੀ ਹੈ, ਇਹ ਕੀ ਦਿਖਾਉਂਦੀ ਹੈ? ਵੇਗ ਦਿਖਾਉਂਦੀ ਹੈ। ਸੋ ਇਹ ਇੱਥੇ ਵੀ ਇਸ ਸਮੇਂ ਤੇ ਵੇਗ ਉਨਾ ਹੀ ਹੈ, ਇਸ ਸਮੇਂ ਤੇ ਵੀ ਵੇਗ ਉਨਾ ਹੀ ਹੈ, ਇਸ ਸਮੇਂ ਤੇ ਵੀ ਵੇਗ ਉਨਾ ਹੀ ਹੈ, ਇਸ ਸਮੇਂ ਤੇ ਵੇਗ ਉਨਾ ਹੀ। ਇਹਦਾ ਮਤਲਬ ਪ੍ਰਵੇਗ ਸਿਫਰ ਹੈ ਜਾਂ ਚਾਲ ਸਮਾਨ ਹੈ, ਚਾਲ ਦੀ ਮਾਤਰਾ ਵਿੱਚ ਕੋਈ ਬਦਲਾਅ ਨਹੀਂ ਹੈ। ਤੇ ਬੱਚੋ ਚਾਲ ਕਿੰਨੀ ਹੈ ਪਤਾ ਲੱਗੇਗਾ ਗ੍ਰਾਫ ਤੋਂ। ਦੇਖੋ ਇੱਥੋਂ ਦੀ ਇਹ 0 ਤੋਂ ਲੈ ਕੇ ਇਹ ਕਿੰਨੀ ਇਕਾਈਆਂ ਤੇ ਕਿੱਥੇ ਆ ਰਿਹਾ, ਤੇ ਉਹ ਉਹਦਾ ਵੇਗ ਹੋਏਗਾ, ਉਹ ਉਹਦੀ ਚਾਲ ਹੋਏਗੀ। ਠੀਕ ਹੈ ਬੱਚਿਓ, ਸੋ ਐਸੀ ਪਿਆਰੇ ਵਿਦਿਆਰਥੀਓ, ਇਹ ਚਾਰ ਸਵਾਲ, ਇੱਕ ਵੀਡੀਓ ਹੋਰ ਬਣੇਗਾ ਤੇ ਫਿਰ ਸਾਡਾ ਸੋਚੋ ਤੇ ਉੱਤਰ ਦਿਓ ਦੀ ਲੜੀ ਪੂਰੀ ਹੋ ਜਾਏਗੀ। ਤੇ ਫਿਰ ਅਸੀਂ ਅਧਿਆਇ ਦੇ ਅੰਦਰਲੇ ਸਵਾਲ ਤੇ ਜਿਹੜੇ ਉਹ ਮੁੱਕ ਜਾਣਗੇ ਤੇ ਫਿਰ ਅਸੀਂ ਅਭਿਆਸ ਦੇ ਸਵਾਲ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।